ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog, ਜਿਹਦਾ ਨਾਮ ਹੈ Gagan sewak Gill। ਤੇ ਕਿੱਦਾਂ ਤੁਸੀਂ ਸਾਰੇ? ਤੇ ਆਪਾਂ ਵੀ ਠੀਕ ਠਾਕ ਆਂ। ਤੇ ਠੰਡ ਬਹੁਤ ਹੋ ਗਈ ਆ ਬਾਹਰ। ਤੇ ਅੱਜ ਆਪਾਂ ਆਏ ਸੀ ਦੀਦੀ ਕੋਲ ਤੇ ਆਪਣੀ ਮੰਮੀ ਦਾ ਸੀ ਬਰਥਡੇ 1 ਜਨਵਰੀ ਦਾ, ਤੇ ਉਦੋਂ ਆਪਾਂ ਕੇਕ ਕੱਟਿਆ ਨਹੀਂ ਤੇ ਅੱਜ ਆਪਾਂ ਕੇਕ ਕੱਟਣਾ ਤੇ ਇੱਕ ਮੰਮੀ ਨੂੰ ਦੇਣਾ ਸਰਪ੍ਰਾਈਜ਼ ਬਹੁਤ ਵੱਡਾ। ਤੇ ਹਾਂ, ਲੁਕੋ ਕੇ ਲਿਆਏ ਤੇ ਹੁਣ ਆਪਾਂ ਦੇਵਾਂਗੇ ਮੰਮੀ ਨੂੰ ਸਰਪ੍ਰਾਈਜ਼।
ਸੁੱਖ ਲੁਕੋ ਕੇ ਲਿਆਏ ਨਾ।
ਮਿਲਦੇ ਆ ਫਿਰ ਤੁਹਾਨੂੰ। ਮੰਮੀ ਆ ਜਾ। ਉਹ ਦਿਨ ਕੱਟਿਆ ਨਹੀਂ ਸੀ, ਅਸੀਂ ਕਿਹਾ ਅੱਜ ਇਕੱਠੇ ਹੋਏ ਆ, ਅੱਜ ਕੱਟ ਲੈ।
ਆ ਵੇਖੀ ਕੀ ਕਰਦਾ। ਆ ਜਾਓ, ਆ ਜਾਓ, ਆ ਜਾ ਬੋਲੇ ਤੂੰ।
ਆ ਜਾ, ਆ ਬਾਹਰ ਲਾ ਲਾ।
ਬਾਹਰ ਲਾ ਲਓ।
ਆ ਜਾਓ।
ਐ ਵਧੀਆ ਹੀ ਬਣਾ ਲਈ ਤੁਸੀਂ ਵੀਡੀਓ ਪਾਉਣੀ ਵਾਸਤੇ।
ਐ ਤੂੰ ਵੀ ਬਣਾ ਲਈ।
ਮਨਿੰਦਰ ਇੱਧਰ ਬਹਿ ਜਾ, ਬਹਿ ਜਾ।
ਹਾਂ, ਉੱਥੇ ਚੱਲੋ ਦਾਦੀ ਦੇ ਨਾਲ।
ਦਾਦੀ ਨਾਲ ਉੱਧਰ ਇੱਕ ਜਾਣਾ ਇੱਧਰ ਬਹਿ ਜਾ, ਇੱਕ ਜਾਣਾ ਉੱਧਰ ਬਹਿ ਜਾ।
ਪਹਿਲਾਂ ਅੱਗ ਲਾ ਲਓ।
ਨਹੀਂ ਤੇ ਮਨਾਉਣਾ ਤਾਂ ਮਾਸੀ ਦਾ ਹੀ ਆ।
ਨਹੀਂ ਨਹੀਂ, ਤੇਰਾ ਮਨਾਉਣਾ।
ਤੇਰਾ।
ਮਾਸੀ ਦਾ ਕੱਲ ਨੂੰ ਮਨਾਵਾਂਗੇ।
ਉਹ ਤਾਂ ਕੱਲ ਨੂੰ ਵੱਖਰਾ ਮਨਾਵਾਂਗੇ।
ਇਹ ਉਦਣ ਕੱਟਿਆ ਨਹੀਂ ਕਰਕੇ ਤਾਂ।
ਤੇਰਾ ਮਨਾਉਣ ਲੱਗੇ ਆ।
ਉੱਤੇ ਭਾਈ ਨੂੰ ਲਿਖਾਉਣਾ ਟਾਈਮ ਹੀ ਘੱਟ।
ਆ ਪਰੇ ਰੱਖ ਦੇ।
ਉਰੇ ਆ ਜਾ ਨੀ ਇੱਥੇ ਬਹਿ ਜਾ।
ਭਾਜੀ ਨੂੰ ਨਹੀਂ, ਭੋਲੀ।
ਭੋਲੀ ਦਿਖਾ ਦੇਣਾ, ਭੋਲੀ ਦਿਖਾ ਦਿੰਦੇ।
ਇਹ ਦੂਜੀ ਵੀਡੀਓ ਬਣਾ ਲਈ ਸਾਰੀ।
ਭੋਲੀ।
ਉਹ ਨਾ ਭੋਲੀ।
ਕੱਟ ਕੱਟ ਕੇ ਇੰਸਟਾ ਤੇ ਲੱਗ ਜੂ ਮੁੜ ਕੇ।
ਜਗਾ ਨਾਲ ਇਹਨਾਂ ਨੂੰ ਜਗਾ।
ਆਵੇ ਮੈਂ ਵੀਡੀਓ ਬਣਾਉਂਦਾ ਜਦੋਂ ਲਾਤੀ ਉਦੋਂ।
ਨਾ ਲਾਈ ਤੇ ਨਾ।
ਨਾਨੀ, ਤੂੰ ਜਿੰਨੇ ਸਾਲਾਂ ਦੀ ਉਹਨੇ ਮੋਮਬੱਤੀਆਂ ਲਾ ਦਈਏ।
ਆਹੋ।
ਹੈਂ ਨਾਨੀ, ਤੂੰ ਜਿੰਨੇ ਸਾਲਾਂ ਦੀ ਉਹਨੇ ਮੋਮਬੱਤੀਆਂ ਲਾ ਦਈਏ।
ਦਰ ਕੇਕ ਤਾਂ ਨਹੀਂ ਦੇਦਾ ਮੋਮਬੱਤੀ। ਇੱਕ ਹੋਰ ਕੇਕ ਲਿਆਉਣਾ ਪੈਣਾ।
ਫੂਕ ਮਾਰ ਮੰਮੀ, ਹੁਣ ਦੰਦ ਨਾ ਡਿੱਗ ਪੈਣ। ਫੂਕ ਮਾਰ। ਹਾਂ।
ਚਲੋ ਲਾ ਦੋ ਮਾੜੀਆਂ ਜਿਹੀਆਂ।
ਇਹਨਾਂ ਨੂੰ ਲਾ ਦੋ ਹੁਣ।
ਉੱਤੇ ਢਲ ਗਈਆਂ। ਚਲੋ ਕੋਈ ਨਾ।
ਬੱਚੇ ਖਾ ਲਿਓ।
ਚੱਕ।
ਲੈ ਵਿਚਾਰਾ ਗੁਰੀ ਤੇ ਚੱਲਿਆ ਗਿਆ।
ਉਹ ਚਲਿਆ ਹੀ ਗਿਆ ਵਿਚਾਰਾ ਹਨਾ।
ਆ ਵੀ ਲਾ ਦੇ।
ਇਹ ਵੀ ਲਾ ਦੇ।
ਸੇਵ ਕਰ ਲਈ, ਸੇਵ।
ਹਾਂ, ਠੀਕ ਆ, ਸਹੀ ਆ।
ਚੱਲ ਹੁਣ ਸੈਲਫੀ ਕਰ ਲੈ।
ਹੈ ਵੀਡੀਓ।
ਇੱਕ ਹੁਣ ਸੈਲਫੀ ਕਰ ਚੱਲ ਆ ਜਾ ਹੁਣ।
ਸਹੀ ਤਰ੍ਹਾਂ ਸਾਰੀ।
ਦੇਖਾ ਕੀ ਲਿਆਂਦਾ ਗਿਫਟ ਜਿਹੜਾ ਤੇਰੇ ਵਾਸਤੇ।
ਸਨੈਪਚੈਟ ਤੇ ਬਣਾਈ, ਠੀਕ ਆ?
ਯਾਰ ਬਹਿ ਜਾ, ਮੈਂ ਬਣਾਈ ਜਾਂਦਾ ਮੈਂ।
ਦਾਦੀ ਤੇ ਗਿਫਟ ਲਿਆਂਦਾ ਸੀ।
ਲੈ ਨਾਨੀ, ਅੱਗੇ ਨਾਲ ਪਰਸ ਵੀ ਫ੍ਰੀ ਹੋਏਗਾ।
ਹਾਂ, ਪਰਸ ਤਾਂ ਬਹੁਤ ਵੱਡਾ, ਵੱਡੇ ਪੈਸੇ ਪਾਉਣ ਵਾਲਾ ਲੱਗਦਾ।
ਪੈਸੇ ਪਾਉਣ ਵਾਲੀ ਬਣੀ, ਪਰਸ ਤੇ ਤੂੰ ਵੱਡਾ ਲੈ ਦਾਂਗੇ।
ਪੈਸੇ ਵੀ ਜੇ ਤੁਸੀਂ ਬਣਾਉਣੇ ਲਿਆ ਲਿਆ ਕੇ।
ਸਾਰੀ ਬਣਾਈ, ਨੇੜੇ ਕਰ।
ਆਹ ਗਿਫਟ ਲਿਆਂਦਾ।
ਨੇੜੇ ਕਰ।
ਲੈ ਚਾਹੇ।
ਦਾਦੀ ਦਾ ਗਿਫਟ ਆ ਇਹ।
ਦਾਦੀ ਚੱਕ ਲੈ।
ਚੱਕ ਪਹਿਲਾਂ ਵਿਖਾ ਦੇ ਲਈ।
ਇਹ ਦਾਦੀ ਦਾ ਗਿਫਟ ਆ, ਵੇਖੋ।
ਨਾਨੀ, ਕਿਹੜੀ ਪਸੰਦ ਆ?
ਸਹੀ ਆ।
ਇਹ ਨੱਕ ਵਾਲੀ ਆ।
ਹਾਂ, ਨੱਕ।
ਹਾਂ।
ਕੰਮ ਵਾਲੀ ਆ।
ਆ ਜਾ ਆਪਣੇ ਤੂੰ ਵੀ।
ਨਾਨੀ ਦੀ ਫੋਟੋ ਵਿਖਾ ਦੇ, ਨਾਨੀ ਦੀ।
ਦਾਦੀ ਕਿੰਨੀ ਕੁ ਖੁਸ਼ ਆ?
ਆ ਵੇ।
ਇਹ ਕਹਿਣ ਕਹਿੰਦੇ ਬੁੜੀ ਨੂੰ ਹਾਰਟ ਅਟੈਕ ਨਾ ਆ ਜਾਵੇ।
ਨਾਨੀ ਦੀ ਬਣਾ ਦੇ ਹੁਣ।
ਲੈ ਨਹੀਂ ਪਾਈਏ ਵੀ ਹੁਣ।
ਲੈ ਵੀ ਨਾਨੀ।
ਨਹੀਂ ਪਾ।
ਨਹੀਂ ਪੈ ਜਾਣਾ।
ਇੱਕ ਮਿੰਟ, ਇੱਕ ਮਿੰਟ ਮਾਮਾ।
ਇੱਧਰ ਦੀ ਮਗਰ।
ਕੋਈ ਨਹੀਂ, ਪਾ ਕੇ ਫੋਟੋ ਖਿੱਚਣੀ।
ਮਾਮਾ, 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 ਥੱਲੋਂ ਚੱਕੀ ਮੜਾ ਦੁਬਾਰਾ ਰੱਖ ਕੇ।
ਇਸ ਕੰਮ ਨੂੰ ਗਈਆਂ ਸੀ ਫਿਰ ਇਹ।
ਏ ਚੱਕ ਲਾ।
ਹੋਰ ਹੀ ਜੀ ਨਹੀਂ ਕਰਨੇ।
ਇੱਧਰ ਦੀ ਮਗਰ।
ਤਾਂ ਹੀ ਸਾਨੂੰ ਹਨੇਰਾ ਹੋ ਗਿਆ।
ਨਹੀਂ, ਕਿਹਦੋਂ ਲੈਣਾ?
ਆਹੀਂ ਕੁਛ ਨਿਆਰਾ ਲੱਭ ਕੇ।
ਮਗਰ ਸੇ ਤਾਂ ਮਗਰ।
ਉੱਥੇ ਜਿੱਥੇ
ਮਾਮਾ ਵੈਸੇ ਕਿਹੜਾ ਨਾਲ ਜਲਾ ਦੇ, ਵੀਡੀਓ ਬਣ ਜਾਊਗੀ, ਪਹੁੰਚ ਜਾਊਗੀ।
ਮੂਹਰ ਨੂੰ ਪਿੱਛੋਂ ਪਾ।
ਮਗਰ ਤੇ ਮੰਮੀ ਇਹ ਕੰਨ ਹੀ ਬੰਦ ਹੋਇਆ।
ਤੇ ਮੈਂ ਕਿਸੇ ਨੂੰ ਕਿਹਾ ਕੰਨ ਬੰਦ।
ਲੈ ਲੈ ਕੇ ਆਵਾਂ।
ਨਹੀਂ ਨਹੀਂ, ਪੈ ਜਾਣਾ ਨਾ, ਪੈ ਜਾਣਾ।
ਗਗਨ ਨੂੰ ਕਹਿ ਪਾ ਦੂਗੀ।
ਨਾਨੀ ਦੀ ਫੇਸ ਬਿਊਟੀ ਹਜੇ ਵੀ ਬਰਕਰਾਰ ਆ।
ਮੜਾ ਦੂਰ ਕਰਨਾ ਕੈਮਰਾ, ਜਮਾ ਨੇੜੇ ਲਈ ਫਿਰਦਾ ਤੂੰ ਤਾਂ ਯਾਰ ਜਮਾ। ਨਾਲ ਫੋਟੋ ਵੀ ਆਏ ਮਾਮੇ ਦੀ।
ਹੂੰ ਹੂੰ।
ਕੋਈ ਨਹੀਂ ਹੋਣਾ, ਮਾੜਾ ਜਿਹਾ ਦਰਦ ਝੱਲ ਲਾ।
ਕੰਨ ਹੀ ਬੰਦ ਹੋ
ਆਹੋ, ਇੰਨੀਆਂ।
ਨਹੀਂ, ਵੀਡੀਓ ਬਣਾਉਣੀ।
ਕੰਨ ਬੰਦ ਹੋਇਆ ਪਿਆ ਇਹਦਾ।
ਨਾਨੀ ਜਕਾਰਾ ਲਾ ਦੇ।
ਜਦੋਂ ਪੈ ਗਿਆ ਉਦੋਂ ਲਾ ਦੇ।
ਨਾਲ ਠੰਡ ਲੱਗੀ ਜਾਂਦੀ ਸਾਲੀ।
ਕੰਨ ਬੰਦ ਆ, ਕੰਨ ਬੰਦ ਆ ਯਾਰ।
ਯਾਰ ਮਾਮਾ ਪਤਾ ਕੀ ਆ? ਹੈਲੋ ਮਾਮਾ।
ਲਹੂ ਨਿਕਲਿਆ।
ਮਾਮਾ।
ਹਾਂਜੀ, ਤੇ ਆਪਾਂ ਰਾਤ ਮੰਮੀ ਦਾ ਬਰਥਡੇ ਮਨਾ ਲਿਆ ਸੀਗਾ ਤੇ ਕੇਕ ਵੀ ਕੱਟ ਲਿਆ ਸੀ ਤੇ ਆਪਾਂ ਮੰਮੀ ਨੂੰ ਦਿੱਤਾ ਗਿਫਟ। ਸਾਰਿਆਂ ਨੇ ਤੁਹਾਨੂੰ ਦੱਸਣਾ ਕਿ ਗਿਫਟ ਤੁਹਾਨੂੰ ਕਿੱਦਾਂ ਦਾ ਲੱਗਿਆ, ਕਿ ਆਪਾਂ ਮੰਮੀ ਨੂੰ ਵਧੀਆ ਗਿਫਟ ਦਿੱਤਾ ਹੈ। ਤੇ ਸਾਰਿਆਂ ਨੇ ਕਮੈਂਟਾਂ ਵਿੱਚ ਦੱਸਣਾ ਕਿ ਸਾਡਾ ਵਲੌਗ ਵਧੀਆ ਸੀਗਾ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਪਲੀਜ਼ ਸਾਰੇ ਜਣੇ ਸਪੋਰਟ ਕਰਿਆ ਕਰੋ। ਆਪਣੇ ਵਲੌਗ ਤਾਂ ਨਹੀਂ ਆਉਂਦੇ ਸੀਗੇ ਕਿਉਂਕਿ ਮੈਂ ਗਈ ਹੋਈ ਸੀ ਸਿੱਖਾਂ ਵਾਲੇ ਤੇ ਮੈਂ ਉੱਥੋਂ ਵਾਪਸ ਆਈ ਹਾਂ ਬਹੁਤ ਦਿਨਾਂ ਬਾਅਦ। ਮੀਤ ਬਿਮਾਰ ਸੀਗੇ ਤੇ ਉਹ ਗਏ ਸੀ ਹਸਪੀਟਲ ਤੇ ਉਹਨਾਂ ਦੀ ਬੇਬੀ ਆਨੰਦ ਕੌਰ ਉਹ ਮੇਰੇ ਕੋਲ ਸੀ। ਤੇ ਹੁਣ ਆਪਣੇ ਵਲੌਗ ਕੰਟੀਨਿਊ ਆਇਆ ਕਰਨਗੇ। ਆਪਾਂ ਨੂੰ ਆ ਗਈ ਸੀ ਮੈਰਿਜ, ਆਪਾਂ ਜਾਣਾ ਮੈਰਿਜ 'ਤੇ। ਤੇ ਉੱਧਰੋਂ ਮੀਤ ਨੇ ਰੱਖਿਆ ਹੋਇਆ ਪ੍ਰੋਗਰਾਮ 12 ਤਰੀਕ ਨੂੰ ਲੋਹੜੀ ਦਾ। ਤੇ ਆਪਾਂ ਦੇਖਦੇ ਹਾਂ, ਮੇਰਾ ਮਨ ਆ ਕਿ ਹਾਂ ਮੈਂ ਲੋਹੜੀ ਦੇ ਪ੍ਰੋਗਰਾਮ 'ਤੇ ਵੀ ਜਾਣਾ ਤੇ 12 ਦੀ ਆਪਾਂ ਨੂੰ ਮੈਰਿਜ ਆ। ਆਪਾਂ ਮੈਰਿਜ 'ਤੇ ਜਾਣਾ ਪਹਿਲਾਂ ਜਾਂ 9 ਨੂੰ ਜਾਵਾਂਗੇ ਜਾਂ 10 ਨੂੰ ਜਾਵਾਂਗੇ। 10 ਦੀ ਹੈਗੀ ਜੀ ਜਾਗੋ ਤੇ 11 ਨੂੰ ਗੈਪ ਆ ਤੇ 12 ਨੂੰ ਹੈਗੀ ਆ ਮੈਰਿਜ। ਤੇ ਮੈਂ 12 ਨੂੰ ਹੀ ਉੱਧਰ ਪ੍ਰੋਗਰਾਮ ਆ ਲੋਹੜੀ ਦਾ। ਦੇਖਦੇ ਹਾਂ ਫਿਰ ਕਿਵੇਂ ਆਪਣੇ ਤੋਂ ਜਾ ਹੁੰਦਾ ਕਿ ਨਹੀਂ ਜਾ ਹੁੰਦਾ। ਜੇ ਨਾ ਜਾ ਹੋਇਆ ਤਾਂ ਆਪਾਂ ਫਿਰ 13 ਨੂੰ ਸੁਬਾਹ ਹੀ ਚਲੇ ਜਾਵਾਂਗੇ ਉੱਧਰ ਅਤੇ ਆਪਾਂ ਫਿਰ 13 ਨੂੰ ਪਹੁੰਚ ਜਾਵਾਂਗੇ। ਸਾਰੇ ਰਿਸ਼ਤੇਦਾਰ ਉੱਥੇ ਹੋਣਗੇ, ਮਿਲ ਲਾਂਗੇ ਆਪਾਂ ਤੇ ਤੁਹਾਨੂੰ ਦਿਖਾ ਦਾਂਗੇ। ਤੇ ਪਲੀਜ਼ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਫਿਰ ਆਪਣੇ ਵਲੌਗ ਹੁਣ ਜ਼ਰੂਰ ਆਇਆ ਕਰਨਗੇ। ਆਪਾਂ ਜਾਵਾਂਗੇ ਜੀ ਕੱਲ੍ਹ ਨੂੰ ਸ਼ਾਪਿੰਗ ਕਰਨ ਤੇ ਇਹ ਜੁੱਤੀ ਤਾਂ ਮੈਂ ਲੈ ਆਂਦੀ ਆ, ਉਹ ਤੁਹਾਨੂੰ ਦਿਖਾਵਾਂਗੇ ਆਪਾਂ ਨੈਕਸਟ ਵਲੌਗ ਦੇ ਵਿੱਚ। ਤੇ ਹੁਣ ਆਪਾਂ ਕੱਲ੍ਹ ਨੂੰ ਜਾਵਾਂਗੇ ਸ਼ਾਪਿੰਗ ਕਰਨ, ਮੇਰਾ ਲੈ ਕੇ ਆਉਣਾ ਸੂਟ ਤੇ ਫਿਰ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਕੱਲ੍ਹ।